ਭਾਜਪਾ ਦੇ ਲੁਧਿਆਣਾ ਤੋਂ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਕੱਲ੍ਹ ਇੱਕ ਐਨਓਸੀ ਲੈਣ ਵਾਸਤੇ ਲਗਭਗ ਇੱਕ ਕਰੋੜ ਤੇ ਤਿਰਾਸੀ ਲੱਖ ਰੁਪਈਆ ਖਰਚ ਕਰਨਾ ਪਿਆ। ਬਹੁਤ ਵੱਡੀ ਰਕਮ ਹੈ, ਔਰ ਉਹ ਵੀ ਉਸ ਹਾਲਤ ਦੇ ਵਿੱਚ ਜਦੋਂ ਉਹਨਾਂ ਨੇ ਆਪਣੇ ਪੇਪਰ ਸਾਰੇ ਤਿਆਰ ਕਰ ਲਏ, ਜਦੋਂ ਉਹ ਡੀਸੀ ਆਫਿਸ ਪਹੁੰਚ ਗਏ ਤਾਂ ਇਸੇ ਦੌਰਾਨ ਪਤਾ ਲੱਗਾ ਵੀ ਜਿਹੜੀ ਸਰਕਾਰੀ ਕੋਠੀ ਰਵਨੀਤ ਬਿੱਟੂ ਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਕਿਰਾਏ ਤੇ ਦਿੱਤੀ ਗਈ ਸੀ, ਉਹਦਾ ਤਾਂ ਬਿੱਟੂ ਨੇ ਹਾਲੇ ਤੱਕ ਕਦੀ ਕਿਰਾਇਆ ਜਮ੍ਹਾਂ ਹੀ ਨਹੀਂ ਕਰਾਇਆ, ਤੇ ਉਹਦੀ ਐਨਓਸੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਨਾਮਜ਼ਦਗੀਆਂ ਦਾਖਲ ਕਰਨੀਆਂ ਹੁੰਦੀਆਂ, ਪੇਪਰ ਦਾਖਲ ਕਰਦੇ ਹਾਂ, ਤਾਂ ਸਾਨੂੰ ਹਰੇਕ ਮਹਿਕਮੇ ਤੋਂ ਇੱਕ ਐਨਓਸੀ ਚਾਹੀਦੀ ਹੁੰਦੀ ਹੈ, ਜਿਹੜੇ ਮਹਿਕਮੇ ਸੰਬੰਧਿਤ ਹੋਣ, ਵੀ ਸਾਡਾ ਤੁਹਾਡੇ ਵੱਲ ਕੋਈ ਬਕਾਇਆ ਖੜਾ ਨਹੀਂ ਆ। ਤੇ ਰਵਨੀਤ ਬਿੱਟੂ ਨੇ ਤਾਂ ਲੁਧਿਆਣਾ ਕਾਰਪੋਰੇਸ਼ਨ ਦੇ ਇੱਕ ਕਰੋੜ ਤਿਰਾਸੀ ਲੱਖ ਰੁਪਈਏ ਦੇਣੇ ਸੀਗੇ, ਤੇ ਰਵਨੀਤ ਬਿੱਟੂ ਇਸੇ ਕਾਰਪੋਰੇਸ਼ਨ ਤੇ ਇਲਜ਼ਾਮ ਵੀ ਲਾਉਂਦੇ ਰਹੇ ਆ ਵੀ ਇਹ ਤਾਂ ਬੰਦੇ ਕੰਮ ਹੀ ਕੋਈ ਨਹੀਂ ਕਰਦੇ, ਇਹ ਤਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਖੱਜਲ ਖੁਆਰ ਕਰਦੇ ਆ। ਸਾਨੂੰ ਸਾਰਿਆਂ ਨੂੰ ਯਾਦ ਆ ਵੀ ਰਵਨੀਤ ਬਿੱਟੂ ਨੇ ਲੁਧਿਆਣਾ ਕਾਰਪੋਰੇਸ਼ਨ ਦੀ ਇੱਕ ਬ੍ਰਾਂਚ ਨੂੰ ਜਿਹੜਾ ਸੰਗਲ ਪਾ ਕੇ ਤਾਲਾ ਲਾ ਦਿੱਤਾ ਸੀਗਾ, ਜਿਸ ਤੋਂ ਬਾਅਦ ਇਹਨਾਂ ਦੀ ਜ਼ਮਾਨਤ ਹੋਈ ਸੀ। ਤੇ ਹੁਣ ਉਸੇ ਕਾਰਪੋਰੇਸ਼ਨ ਦਾ ਰਵਨੀਤ ਬਿੱਟੂ ਨੇ ਇੱਕ ਕਰੋੜ ਤਿਰਾਸੀ ਲੱਖ ਰੁਪਈਆ ਦੇਣਾ। ਤੇ ਫਿਰ ਜਦੋਂ ਗੱਲ ਨਾਮਜ਼ਦਗੀਆਂ ਦੀ ਆਈ, ਜਦੋਂ ਗੱਲ ਆਪਣੇ ਉੱਤੇ ਆਈ, ਤਾਂ ਰਵਨੀਤ ਬਿੱਟੂ ਕਹਿੰਦੇ ਆ ਵੀ ਮੈਂ ਕੁਝ ਪੈਸੇ ਤਾਂ ਯਾਰਾਂ ਦੋਸਤਾਂ ਕੋਲੋਂ ਫੜੇ, ਰਿਸ਼ਤੇਦਾਰਾਂ ਕੋਲੋਂ ਫੜੇ, ਤੇ ਕੁਝ ਆਪਣੀ ਜ਼ਮੀਨ ਗਹਿਣੇ ਪਾ ਕੇ ਇੰਨੀ ਵੱਡੀ ਰਕਮ ਜਿਹੜੀ ਆ ਉਹ ਇਕੱਠੀ ਕੀਤੀ ਆ ਤੇ ਉਹ ਜਮ੍ਹਾਂ ਕਰਾਈ, ਤੇ ਬਾਅਦ ਦੇ ਵਿੱਚ ਮੈਨੂੰ ਐਨਓਸੀ ਦਿੱਤੀ ਗਈ ਆ। ਹੁਣ ਸਵਾਲ ਇਹ ਆ ਵੀ ਰਵਨੀਤ ਬਿੱਟੂ ਕੋਈ ਪਹਿਲੀ ਵਾਰੀ ਚੋਣ ਤਾਂ ਲੜ ਨਹੀਂ ਰਹੇ। ਰਵਨੀਤ ਬਿੱਟੂ ਲਾਈਫ ਦੇ ਵਿੱਚ ਪਹਿਲੀ ਵਾਰੀ ਤਾਂ ਚੋਣ ਅਖਾੜੇ 'ਚ ਉਤਰੇ ਹੀ ਨਹੀਂ ਆ। ਰਵਨੀਤ ਸਿੰਘ ਬਿੱਟੂ ਜਿਹੜੇ ਆ ਇਹ ਤਿੰਨ ਵਾਰੀ ਤਾਂ ਸੰਸਦ ਮੈਂਬਰ ਹੀ ਰਹਿ ਚੁੱਕੇ ਆ। ਉਸ ਤੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਵੀ ਲੜੀਆਂ ਸੀਗੀਆਂ, ਤੇ ਕੋਠੀ ਇਹਨਾਂ ਦੇ ਕੋਲ ਆ ਜਿਹੜੀ ਕਿਰਾਏ ਤੇ ਜਿਹਦਾ ਰੌਲਾ ਪਿਆ, ਜਿਹੜੀ ਕਾਰਪੋਰੇਸ਼ਨ ਦੀ ਕੋਠੀ ਰੋਜ਼ ਗਾਰਡਨ ਦੇ ਵਿੱਚ ਆ, ਇਹ ਇਹਨਾਂ ਨੂੰ ਜਾ ਕੇ ਮਿਲਦੀ ਆ ਦੋ ਹਜ਼ਾਰ ਸੋਲਾਂ ਦੇ ਵਿੱਚ। ਹੁਣ ਜਦੋਂ ਇਹਨਾਂ ਨੇ ਕਿਰਾਇਆ ਦੋ ਹਜ਼ਾਰ ਸੋਲਾਂ ਤੋਂ ਅੱਜ ਚੌਵੀ ਹੋ ਗਈ, ਉਦੋਂ ਤੱਕ ਦਿੱਤਾ ਹੀ ਨਹੀਂ, ਤੇ ਫਿਰ ਸਤਾਰਾਂ ਦੇ ਵਿੱਚ ਇਹਨਾਂ ਨੂੰ ਐਨਓਸੀ ਕਿਹਨੇ ਦਿੱਤੀ? ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਫੇਰ ਇਹ ਲੁਧਿਆਣਾ ਤੋਂ ਕਾਂਗਰਸ ਦੀ ਟਿਕਟ ਦੇ ਉੱਤੇ ਚੋਣ ਲੜਦੇ ਨੇ, ਜਿੱਤ ਵੀ ਜਾਂਦੇ ਨੇ, ਤੇ ਫਿਰ ਉੱਨੀ ਦੇ ਵਿੱਚ ਇਹਨਾਂ ਨੂੰ ਐਨਓਸੀ ਕਿਹਨੇ ਦਿੱਤੀ? ਇਹ ਬੜੇ ਵੱਡੇ ਸਵਾਲ ਜਿਹੜੇ ਆ ਇਹ ਸਰਕਾਰਾਂ ਤੇ ਵੀ ਖੜੇ ਹੁੰਦੇ ਜਿਹੜੀਆਂ ਉਸ ਵਕਤ ਸੱਤਾ ਦੇ ਵਿੱਚ ਕਾਬਜ਼ ਸੀਗੀਆਂ, ਵੀ ਉਸ ਵਕਤ ਇਹ ਮੁੱਦਾ ਕਿਉਂ ਨਹੀਂ ਉੱਠਿਆ ਵੀ ਰਵਨੀਤ ਬਿੱਟੂ ਨੂੰ ਜਿਹੜੀ ਕੋਠੀ ਕਿਰਾਏ ਤੇ ਦਿੱਤੀ ਗਈ ਆ ਉਹਦਾ ਤਾਂ ਇਹ ਕਿਰਾਇਆ ਹੀ ਨਹੀਂ ਜਮ੍ਹਾਂ ਕਰਾਉਂਦੇ, ਉਹਦਾ ਤਾਂ ਪਾਣੀ ਦਾ ਬਿੱਲ ਨਹੀਂ ਤਾਰਦੇ, ਉਹਦਾ ਤਾਂ ਜਿਹੜਾ ਵਾ ਬਿਜਲੀ ਦਾ ਬਕਾਇਆ ਅਜੇ ਖੜਾ, ਤੇ ਅੱਜ ਸਭ ਕੁਝ ਇੱਕੋ ਦਮ ਕਿੱਦਾਂ ਬਾਹਰ ਆ ਗਿਆ? ਔਰ ਇਲਜ਼ਾਮ ਇਹ ਵੀ ਲੱਗ ਰਹੇ ਆ ਵੀ ਰਵਨੀਤ ਬਿੱਟੂ ਜਿਹੜੇ ਆ ਉਹਨਾਂ ਨੂੰ ਇਹ ਕੋਠੀ ਅਲਾਟ ਹੋਈ ਨਹੀਂ। ਰਵਨੀਤ ਬਿੱਟੂ ਇਹ ਕਹਿ ਰਿਹਾ ਵੀ ਇਹ ਕੋਠੀ ਮੈਨੂੰ ਅਲਾਟ ਨਹੀਂ ਹੋਈ, ਦਰਅਸਲ ਇਹ ਕੋਠੀ ਜਿਹੜੇ ਮੇਰੇ ਗਨਮੈਨ ਆ ਉਹਨਾਂ ਨੂੰ ਅਲਾਟ ਹੋਈ, ਮੈਂ ਤਾਂ ਉਹਨਾਂ ਦੇ ਨਾਲ ਹੀ ਰਹਿ ਰਿਹਾ। ਤੇ ਉਹਨਾਂ ਨੂੰ ਕਿਹਨੇ ਅਲਾਟ ਕੀਤੀ ਕੋਠੀ? ਜੇ ਰਵਨੀਤ ਬਿੱਟੂ ਦੀ ਗੱਲ ਮੰਨ ਲਈਏ ਵੀ ਇਹ ਕੋਠੀ 'ਚ ਮੈਂ ਨਹੀਂ ਰਹਿੰਦਾ, ਇਹ ਕੋਠੀ ਮੇਰੇ ਗਨਮੈਨਸ ਵਾਸਤੇ ਆ, ਜਿਹੜੇ ਮੇਰੇ ਸਿਕਿਉਰਿਟੀ ਗਾਰਡ ਆ, ਉਹਨਾਂ ਦੀ ਇਹ ਕੋਠੀ ਹੈ, ਤੇ ਆਖਰ ਕਿਸੇ ਕਾਗਜ਼ ਦੇ ਵਿੱਚ, ਕਿਸੇ ਪੇਪਰ ਦੇ ਵਿੱਚ, ਕਿਸੇ ਫਾਈਲ ਦੇ ਵਿੱਚ ਇਹ ਜਿਹੜਾ ਮੈਂਸ਼ਨ ਹੋਏਗਾ ਵੀ ਫਲਾਣੀ ਕੋਠੀ ਜਿਹੜੀ ਆ ਉਹ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੇ ਜਿਹੜੇ ਗਨਮੈਨ ਆ ਉਹਨਾਂ ਨੂੰ ਦਿੱਤੀ ਗਈ ਆ। ਸੋ ਬੜਾ ਹੈਰਾਨੀ ਵਾਲੀ ਗੱਲ ਆ, ਬਿੱਟੂ ਇਹ ਇਲਜ਼ਾਮ ਲਗਾ ਰਹੇ ਆ ਤੇ ਦੂਸਰੇ ਪਾਸੇ ਬਿੱਟੂ ਇਹ ਵੀ ਇਲਜ਼ਾਮ ਲਗਾ ਰਹੇ ਆ ਵੀ ਮੈਨੂੰ ਨਿਹੱਥਾ ਕਰਨਾ ਚਾਹੁੰਦੇ ਆ, ਮੈਨੂੰ ਨਿਹੱਥਾ ਕਰਕੇ ਮੇਰੇ ਨਾਲ ਕੋਈ ਵੱਡੀ ਸਾਜ਼ਿਸ਼ ਜਿਹੜੀ ਆ ਉਹ ਹੋ ਸਕਦੀ ਆ। ਉਦਾਹਰਣ ਉਹ ਦਿੰਦੇ ਆ ਸਿੱਧੂ ਮੂਸੇਵਾਲਾ ਦੀ। ਹੁਣ ਸਵਾਲ ਫੇਰ ਉਹੀ ਆ ਵੀ ਰਵਨੀਤ ਬਿੱਟੂ ਨੇ ਪੈਸੇ ਜਮ੍ਹਾਂ ਕਰਾ ਦਿੱਤੇ, ਕਿਉਂਕਿ ਮਸਲਾ ਜਿਹੜਾ ਸੀਗਾ ਉਹ ਸੀਗਾ ਨਾਮਜ਼ਦਗੀਆਂ ਦਾ, ਪੇਪਰ ਦਾਖਲ ਕਰਨੇ ਸੀਗੇ, ਭਾਜਪਾ ਨੇ ਇਸ ਵੇਲੇ ਉਮੀਦਵਾਰ ਬਣਾਇਆ ਹੋਇਆ, ਤੇ ਫਿਰ ਰਵਨੀਤ ਬਿੱਟੂ ਨੇ ਇੰਨੇ ਜਿਹੜੇ ਪੈਸੇ ਆ ਇੱਕ ਕਰੋੜ ਤਿਰਾਸੀ ਲੱਖ ਰੁਪਈਆ ਜਮ੍ਹਾਂ ਕਰਾ ਦਿੱਤਾ। ਪਰ ਇਹਦੇ ਨਾਲ ਹੀ ਰਵਨੀਤ ਬਿੱਟੂ ਜਿਹੜੇ ਆ ਉਹ ਉਸ ਕੋਠੀ ਨੂੰ ਖਾਲੀ ਵੀ ਕਰ ਦਿੰਦੇ ਆ ਤੇ ਸਾਰਾ ਸਮਾਨ ਚੁੱਕ ਕੇ ਪਹੁੰਚ ਜਾਂਦੇ ਆ ਭਾਜਪਾ ਦੇ ਆਫਿਸ। ਉੱਥੇ ਜਾ ਕੇ ਫੇਰ ਇਹਨਾਂ ਦੇ ਨਾਲ ਇੱਕ ਹੋਰ ਵਾਕਾ ਹੋ ਜਾਂਦਾ। ਉਸ ਇਲਾਕੇ ਦੀ ਜਿੱਥੇ ਭਾਜਪਾ ਦਾ ਦਫ਼ਤਰ ਆ, ਕਹਿੰਦੇ ਜੀ ਬੱਤੀ ਕੱਟ ਦਿੱਤੀ, ਪਤਾ ਨਹੀਂ ਚਲੀ ਗਈ ਜਾਂ ਇਹਨਾਂ ਨੇ ਜਾਣ ਕੇ ਕੱਟ ਦਿੱਤੀ। ਕਹਿੰਦੇ ਸਾਰੀ ਰਾਤ ਮੈਂ ਬੜੀ ਪਰੇਸ਼ਾਨੀ ਨਾਲ ਕੱਟੀ ਆ, ਸਾਰੀ ਰਾਤ ਮੈਂ ਬੜਾ ਔਖਾ ਹੋਇਆ। ਸੋ ਇੱਦਾਂ ਲੱਗਦਾ ਹੈ ਵੀ ਰਵਨੀਤ ਬਿੱਟੂ ਨੂੰ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਅਹਿਸਾਸ ਹੋਇਆ ਵੀ ਇੱਕ ਆਮ ਬੰਦੇ ਦੇ ਘਰ ਜਦੋਂ ਬੱਤੀ ਚਲੀ ਜਾਂਦੀ ਆ, ਸਾਰੀ ਰਾਤ ਉਹਨੂੰ ਵੀ ਹਨੇਰੇ 'ਚ ਕੱਟਣੀ ਪੈਂਦੀ ਆ, ਬਿਨਾਂ ਪੱਖੇ ਤੋਂ, ਬਿਨਾਂ ਕੂਲਰ ਤੋਂ, ਤੇ ਉਹਦਾ ਕਿੱਦਾਂ ਦਾ ਉਹਨੂੰ ਮਹਿਸੂਸ ਹੁੰਦਾ ਹੋਏਗਾ। ਪਰ ਜਿਹੜੀ ਗੱਲ ਸਵਾਲ ਇਹ ਆ ਵੀ ਜਦੋਂ ਬਿੱਟੂ ਨੇ ਦੋ ਹਜ਼ਾਰ ਸੋਲਾਂ 'ਚ ਕੋਠੀ 'ਚ ਰਹਿਣਾ ਸ਼ੁਰੂ ਕਰ ਦਿੱਤਾ, ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣ ਲੜੀ, ਦੋ ਹਜ਼ਾਰ ਉੱਨੀ ਦੀ ਇਹਨਾਂ ਨੇ ਲੋਕ ਸਭਾ ਦੀ ਚੋਣ ਲੜੀ, ਤਾਂ ਉਸ ਵੇਲੇ ਇਹਨਾਂ ਨੂੰ ਇਸ ਐਨ ਓ ਸੀ ਦਾ ਜ਼ਿਕਰ ਕਿਉਂ ਨਹੀਂ ਹੋਇਆ, ਇਹਦੇ ਬਾਰੇ ਕਿਉਂ ਨਹੀਂ ਪੁੱਛਿਆ ਗਿਆ, ਤੇ ਜੇ ਕਿਸੇ ਨੇ ਐਨ ਓ ਸੀ ਦਿੱਤੀ ਤਾਂ ਫਿਰ ਉਹ ਕਿਹਦੇ ਕਹਿਣ ਤੇ ਦਿੱਤੀ ਗਈ?
ਨਹੀਂ ਕੋਈ ਗੱਲ, ਪਰ ਗੱਲ ਇਹ ਆ ਵੀ ਇਹਦੇ ਪਿੱਛੇ ਕਾਰਸ਼ਤਾਨੀ ਕੀ ਆ। ਪਹਿਲਾਂ ਨੋਮੀਨੇਸ਼ਨ ਕਾਗਜ਼ ਰੱਦ ਕਰਨ ਦੀ ਵੀ ਦੋ ਕਰੋੜ ਰੁਪਈਆ ਸਵਾ ਉਹ ਪਾ ਦਿਓ, ਉਦੋਂ ਬਾਅਦ ਦੋ ਕਰੋੜ ਰੁਪਈਆ ਜਦੋਂ ਦੇਤਾ, ਉਦੋਂ ਬਾਅਦ ਹੋਰ ਕੰਮ ਮਨਸ਼ਾ ਵੱਧ ਗਈ। ਇਹ ਇਸ ਵੇਲੇ ਮੇਰਾ ਮਾਰਨ ਨੂੰ, ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ, ਜਿਹੜੇ ਕਿ ਨਾ ਮੈਂ ਡਰਦਾ ਵੀ ਇਹ ਕਿਤੇ ਥੱਲੇ ਲੱਗ ਜੇ ਸਾਡੇ, ਕਿਸੇ ਤਰੀਕੇ ਨਾਲ ਇਹ ਸੀਟ ਜਿੱਤ ਰਹੀ ਆ ਬੀਜੇਪੀ ਦੀ, ਕਿਵੇਂ ਕਰੀਏ? ਕਾਂਗਰਸ ਤੇ ਆਮ ਆਦਮੀ ਇਕੱਠੇ ਹੋ ਕੇ ਨਹੀਂ, ਇਹਨਾਂ ਦੀ ਹਿੰਮਤ ਨਹੀਂ ਸੀ। ਜਦੋਂ ਯਾਰ ਅਸੀਂ ਪਹਿਲਾਂ ਇਲੈਕਸ਼ਨਾਂ ਇਕੱਠੇ ਲੜ ਰਹੇ ਹਾਂ, ਇੱਥੇ ਮਹੇਸ਼ਿੰਦਰ ਗਰੇਵਾਲ ਸਾਹਿਬ ਨਾਲ ਲੜੀ, ਬੈਂਸ ਸਾਹਿਬ ਲੜਦੇ ਸੀ, ਆਲੀ ਸਾਹਿਬ ਲੜਦੇ ਸੀ, ਅਸੀਂ ਐਨ ਪਿਆਰ ਸੀ। ਅੱਗੇ ਇਹ ਕੰਮ ਕਰਾਉਂਦੇ ਸੀਗੇ ਗੈਂਗਸਟਰਾਂ ਤੋਂ, ਖਾਲਿਸਤਾਨੀਆਂ ਤੋਂ, ਅੱਤਵਾਦੀਆਂ ਤੋਂ। ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ। ਨਹੀਂ ਅੱਗੇ ਬੰਦਾ ਜਿਹੜਾ ਐਡਾ ਥ੍ਰੈਟ ਪਰਸੈਪਸ਼ਨ ਜਾਂ ਐਡਾ ਬੜਾ ਉਹਦੇ ਖਤਰੇ ਹੁੰਦੇ ਆ, ਉਹਨੂੰ ਸਰਕਾਰਾਂ ਆਪ ਉਹਨੂੰ ਬਚਾਉਂਦੀਆਂ ਸੀ। ਇਹ ਪਹਿਲੀ ਵਾਰ ਹੋ ਗਿਆ, ਐਂ ਹੀ ਇਹਨਾਂ ਨੇ ਮੂਸੇਵਾਲੇ ਨਾਲ ਕੀਤਾ, ਅੱਜ ਤੱਕ ਤੜਫਦੇ ਆ ਕਿ ਨਹੀਂ? ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰ ਰਹੀ ਆ ਵੀ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ, ਨਿਹੱਤੇ ਕਰੋ ਤੇ ਕੋਈ ਵੀ ਜਿਹੜਾ ਉਹ ਕੰਮ ਕਰਵਾ ਦਿਓ। ਇਹਦੀ ਜ਼ਿੰਮੇਵਾਰੀ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ ਤੇ ਪੰਜਾਬ ਦੇ ਜਿਹੜੇ ਸੋ ਕਾਲਡ ਜਿਹੜੇ ਮਲੰਗਾਂ ਦੀ ਸਰਕਾਰ ਆ, ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ ਮੇਰੇ ਤੇ ਮੇਰੇ ਪਰਿਵਾਰ ਨਾਲ ਕੋਈ ਵੀ ਐਸੀ ਗੱਲ ਹੁੰਦੀ ਆ। ਪਰ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ
ਕੰਮ ਕਰਵਾ ਦੋ ਦਾ ਮਤਲਬ ਸਰ,
ਕਿੰਨੇ ਕਿੰਨੇ
ਬਾਹਰ ਵਾਲਿਆਂ ਨੂੰ ਬਾਹਰ ਵਾਲਿਆਂ ਨੂੰ ਬਿਰ ਭਜਾ ਦਿਓ।
ਕੰਮ ਕਰਾ ਦੋ ਮਤਲਬ ਕਿ ਜਾਨ ਦਾ ਖਤਰਾ ਸਰ? ਸਰ, ਜਾਨ ਦਾ ਖਤਰਾ ਤੁਹਾਨੂੰ?
ਕਿੰਨੇ ਵਜੇ ਨੋਟਿਸ ਕਿੰਨੇ ਨੋਟਿਸ ਕਿੰਨੇ ਵਜੇ ਆਇਆ ਜੀ?
ਬਈ ਜਿਹੜੇ ਘਰ ਸੀ ਜਿਹੜਾ ਜਿਹੜਾ ਉਹ ਮੈਨੂੰ ਥੋੜੀ ਮਿਲਿਆ ਸੀ, ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ। ਉਹਦੇ ਵਿੱਚ ਮੈਂ ਇਕੱਲਾ ਰਹਿੰਦਾ ਸੀ ਤੇ ਨਾਲ ਸੌ ਬੰਦਾ ਮੇਰਾ ਰਹਿੰਦਾ ਸੀ। ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲੀਗਲ? ਬਈ ਜਿਹੜੇ ਵੀ ਬੰਦੇ ਉੱਥੇ ਡਿਊਟੀ ਕਰਦੇ ਸੀ, ਚੜ੍ਹਦੇ ਸੀ ਉਸ ਕੋਠੀ ਤੇ ਨੌ ਤੇ ਉਹਨਾਂ ਨੂੰ ਸੌਆਂ ਨੂੰ ਤਨਖਾਹਾਂ ਮਿਲ ਰਹੀਆਂ ਸੀ, ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ। ਮਤਲਬ ਕਹਿਣ ਦਾ, ਮੈਂ ਇੱਥੋਂ ਉੱਨੀ ਦੀ ਇਲੈਕਸ਼ਨ ਲੜੀ, ਮੈਂ ਇੱਥੋਂ ਸਤਾਰਾਂ ਦੀ ਇਲੈਕਸ਼ਨ ਲੜੀ, ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ। ਤੁਸੀਂ ਇਹ ਦੱਸੋ, ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ, ਛੇ ਮਹੀਨੇ ਪਹਿਲਾਂ ਕਰ ਸਕਦੇ ਸੀ, ਸਰਕਾਰ ਬਣੀ ਇਹਨਾਂ ਨੂੰ ਵੀ ਦੋ ਸਾਲ ਹੋ ਗਏ, ਨੋਮੀਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਇਹ ਕੰਮ?
ਨੋਟਿਸ ਕਿੰਨੇ ਵਜੇ ਆਇਆ ਜੀ?
ਨੋਟਿਸ ਕੋਈ ਆਇਆ ਹੀ ਨਹੀਂ।
ਤੇ ਸਰ ਜੇ
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰ?
ਹੁਣ ਕੋਠੀ ਦੇ ਵਿੱਚ ਵਾਪਸ ਨਹੀਂ ਜਾਓਗੇ ਤੁਸੀਂ?
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਦੋ ਕਰੋੜ ਦੇਣਾ ਮੈਂ
ਨਹੀਂ ਨਹੀਂ, ਉਹ ਬਈ ਰਾਤ ਨੂੰ ਸਵਾ ਬਾਰਾਂ, ਮੈਂ ਤੁਹਾਨੂੰ ਕਹਿ ਰਿਹਾ ਨਾ, ਸਵਾ ਬਾਰਾਂ ਵਜੇ ਫੋਨ ਤੇ ਜਿਹੜਾ WhatsApp ਤੇ ਉਹ ਭੇਜਿਆ ਏ ਕਮਿਸ਼ਨਰ ਨੇ।
ਮੈਸੇਜ ਆਇਆ?
ਸਰ, ਹੁਣ ਕੋਠੀ 'ਚ ਵਾਪਸ ਨਹੀਂ ਜਾਓਗੇ?
ਨਹੀਂ, ਕੋਠੀ ਤਾਂ ਵਾਪਸ ਜਾਣ ਦਾ ਕੀ ਮਤਲਬ ਆ? ਕੋਠੀ ਤਾਂ ਅਗਲਿਆਂ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤੇ ਤੇਰੇ ਕਾਗਜ਼ ਨੋਮੀਨੇਸ਼ਨ ਉਹ ਕੈਂਸਲ ਕਰਾਂਗੇ।
ਬਿੱਟੂ ਜੀ, ਜਿੱਦਾਂ ਦੇਖਿਆ ਜਾਵੇ ਸਿੱਧੂ ਮੂਸੇਵਾਲੇ ਦੀ ਕਮਜ਼ੋਰੀ ਸੀ, ਉਹਦੀ ਸਿਕਿਉਰਿਟੀ ਵਾਪਸ ਲੈ ਲਈ ਸੀ। ਅਗਰ ਤੇ ਤੇ ਤੁਹਾਡੀ ਬਿਲਕੁਲ ਸਿਕਿਉਰਿਟੀ ਵੀ ਹੈ ਨਹੀਂ, ਅੱਗੇ ਪਿੱਛੇ ਗਰਾਊਂਡ ਹੈ ਵੀ ਜਿੱਦਾਂ ਇੱਕ ਮਿੰਟ, ਹਾਂ,
ਹੁਣ ਤੁਸੀਂ ਆਪ ਸਿਆਣੇ ਹੋ ਵੀ ਕਿਉਂ ਕੀਤਾ ਜਾ ਰਿਹਾ।
ਸਰ, ਜਾਨ ਦਾ ਖਤਰਾ ਹੈਗਾ?
ਮੈਂ ਤਾਂ ਨਹੀਂ ਕਹਿੰਦਾ, ਮੈਂ ਤਾਂ ਆਪਣੇ ਆਪ ਨੂੰ ਕਮਜ਼ੋਰ ਨਹੀਂ ਕਹਿੰਦਾ, ਪਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੀ ਆ, ਇਹ ਇਹ ਕੀਤਾ ਕਿਉਂ ਜਾ ਰਿਹਾ।
ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਜਿੱਦਾਂ ਸਿਕਿਉਰਿਟੀ ਅੱਗੇ ਪਿੱਛੇ ਨਹੀਂ ਹੈ, ਲੱਗ- ਲੱਗਦਾ ਵੀ ਸਰਕਾਰਾਂ ਕਮਜ਼ੋਰੀ ਲੱਭ ਰਹੀ ਹੈ ਤੁਹਾਡੀ ਕੋਈ?
ਗੱਲ ਇਹ ਆ ਯਾਰ, ਜਾਨ ਹੀ ਚਲੀ ਜਾਊ, ਜਿੱਥੇ ਸਰਦਾਰ ਬੇਅੰਤ ਸਿੰਘ ਦੀ ਚਲੀ ਗਈ ਉੱਥੇ ਮੇਰੀ ਚਲੀ ਜਾਊ। ਇਸ ਦੇਸ਼ ਲਈ, ਇਸ ਪੰਜਾਬ ਲਈ, ਲੁਧਿਆਣੇ ਲਈ ਫਿਰ ਕੀ ਫਰਕ ਪੈਂਦਾ ਏ? ਇਸ ਕਰਕੇ ਮੈਨੂੰ ਕੋਈ ਪਰਵਾਹ ਨਹੀਂ।
ਸਰ, ਵਿਰੋ- ਸਰ ਵਿਰੋਧੀ ਕਹਿ ਰਹੇ ਨੇ ਡਰਾਮਾ ਕਰ ਰਹੇ ਨੇ ਰਵਨੀਤ ਬਿੱਟੂ, ਅਹ, ਸ- ਅਹ, ਚੁਣਾਵੀ ਸਟੰਟ ਖੇਡ ਰਹੇ
ਕਿਵੇਂ ਮੈਨੂੰ ਸਮਝਾਓ, ਮੈਨੂੰ ਸਮਝਾਓ ਤੁਸੀਂ ਕਿਵੇਂ, ਮੈਨੂੰ ਦੱਸੋ ਤਾਂ ਸਹੀ ਨਾ, ਮੈਨੂੰ ਕੋਈ ਕੁਐਸਚਨ ਕਰੋ ਵੀ ਹਾਂ ਤੁਹਾਡੀ ਸਰਕਾਰ, ਤੁਸੀਂ ਮੈਨੂੰ ਕੋਠੀ ਤੋਂ ਬਾਹਰ ਕੱਢਤਾ, ਤਾਲੇ ਲਾਤੇ, ਤੁਸੀਂ ਮੈਨੂੰ ਦੋ ਕਰੋੜ ਪਾਤਾ, ਮੈਂ ਮੈਂ ਕੀ ਕਰਾਂ ਇਹਦੇ ਵਿੱਚ?
ਵਿਰੋਧੀ ਕਹਿ ਰਹੇ ਨੇ ਸਰ।
ਮੈਨੂੰ ਦੱਸੋ ਕੀ ਮੈਂ ਕਰਾਂ? ਮੇਰੇ ਤੋਂ ਕੀ ਚਾਹੁੰਦੇ ਆ ਵੀ ਮੈਂ ਉਹ 'ਚ ਜ਼ਬਰਦਸਤੀ ਰਹਿ ਉਹਦੇ ਮੂਹਰੇ ਘਰ ਦੇ ਕਬਜ਼ਾ ਕਰਾਂ? ਕੀ ਚਾਹੁੰਦੇ ਹੋ ਮੈਨੂੰ ਦੱਸੋ?
ਤੇ ਲੱਗਦਾ ਵੀ।
ਕਿੱਥੋਂ ਤਾਂ ਸਹੀ ਵੀ ਡਰਾਮਾ ਮੈਂ ਕਿਵੇਂ ਕਰ ਰਿਹਾ? ਕੋਈ ਯਾਰ ਹੱਦ ਹੀ ਹੁੰਦੀ ਆ ਯਾਰ, ਬੰਦੇ ਦੀ ਜਾਨ ਚਲੀ ਜਾਵੇ, ਤੁਸੀਂ ਕਹਿੰਦੇ ਹੋ ਵੀ ਭਾਈ ਸਾਨੂੰ ਸਵਾਦ ਨਹੀਂ ਆਇਆ।
ਉਹ ਸਰ ਪੈਸੇ।
Subscribe to One India channel and never miss an update.